ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ doctor Kundlas, Kundlas clinic, main ਬਾਜ਼ਾਰ ਬੇਲਾ, ਜ਼ਿਲ੍ਹਾ ਰੋਪੜ, ਨੇੜੇ ਸ਼੍ਰੀ ਚਮਕੌਰ ਸਾਹਿਬ। ਅੱਜ ਆਪਾਂ ਗੱਲ ਕਰਾਂਗੇ ਕਿ ਜਦੋਂ ਮਰੀਜ਼ ਐਡਿਕਸ਼ਨ 'ਚ ਹੁੰਦਾ ਹੈ, ਉਹ ਭਾਵੇਂ ਕਿੰਨਾ ਵੀ ਨਸ਼ਾ ਕਰ ਲਏ, ਕਿੰਨਾ ਵੀ ਆਪਣਾ ਉਜਾੜਾ ਕਰ ਲਵੇ, ਉਦੋਂ ਉਹਨੂੰ ਤਕਲੀਫ ਨਹੀਂ ਹੁੰਦੀ। ਕਰੋੜਾਂ ਰੁਪਏ ਚਿੱਟੇ 'ਚ ਬਰਬਾਦ ਕਰਨ ਵਾਲਾ ਇੱਕ ਬੰਦਾ ਜਦੋਂ ਮੇਰੇ ਕੋਲ ਦਵਾਈ ਖਾਂਦਾ ਹੈ, ਤਾਂ ਜਦੋਂ ਮੈਂ ਤੀਜੀ ਵਾਰੀ ਉਹਨੂੰ 4000 ਰੁਪਏ ਦਵਾਈ ਦਿੰਦਾ, ਤਾਂ ਉਹ ਬੜੀ ਤਕਲੀਫ ਮੰਨਦਾ ਹੈ। ਹੁਣ ਤੁਸੀਂ ਕਿਆਸ ਕਰੋ ਵੀ 1 ਕਰੋੜ ਦਾ ਚਿੱਟਾ ਘੱਟੋ ਘੱਟ ਲਾਉਣ ਵਾਲਾ ਬੰਦਾ 4000 ਦੀ ਦਵਾਈ ਲੈਣ ਲੱਗਿਆ ਕਿੰਨੀ ਤਕਲੀਫ ਮੰਨਦਾ ਹੈ। ਹੋਇਆ ਇੰਜ, ਦੋਰਾਹੇ ਦੇ ਲਾਗਲੇ ਦਾ ਪਿੰਡ, ਪਿੰਡ ਦਾ ਨਾਮ ਮੈਂ ਨਹੀਂ ਲੈਣਾ ਕਿਉਂਕਿ ਇਹ ਮੁੰਡੇ ਨੇ ਅਜੇ ਵਿਆਹ ਕਰਾਉਣਾ ਹੈ ਔਰ ਉਹਨਾਂ ਦੀ ਫੈਮਿਲੀ ਦੀ ਕਾਫੀ ਅੱਛੀ ਗੁੱਡਵਿਲ ਆ, ਪ੍ਰਾਪਰਟੀ ਚੰਗੀ ਆ, ਫਾਦਰ ਉਹਦਾ ਅਮਰੀਕਾ ਦੇ ਵਿੱਚ ਸੈਟਲ ਆ, 25-30 ਸਾਲ ਤੋਂ ਫਾਦਰ ਅਮਰੀਕਾ ਦੀ ਧਰਤੀ ਤੇ ਕੰਮ ਕਰ ਰਿਹਾ ਹੈ। ਮਾਂ-ਬਾਪ ਦਿਨ ਰਾਤ ਮਿਹਨਤ ਕਰਦੇ ਆ ਤਾਂ ਕਿ ਸਾਡੇ ਬੱਚੇ ਸੁੱਖ ਮਾਣਨ, ਪਰ ਕਈ ਵਾਰੀ ਜਿਹੜੀ ਪੈਸੇ ਦੀ ਬਹੁਤਾਤ ਆ ਜਾਂ ਬੱਚੇ ਨੂੰ ਦਿੱਤੀ ਹੋਈ ਖੁੱਲ੍ਹ ਆ, ਉਹ ਸਾਨੂੰ ਇੰਨਾ ਨੁਕਸਾਨ ਪਹੁੰਚਾ ਦਿੰਦੀ ਆ ਵੀ ਆਪਾਂ ਕਿਆਸ ਵੀ ਨਹੀਂ ਕਰ ਸਕਦੇ। ਔਰ ਇਸੇ ਤਰ੍ਹਾਂ ਹੋਇਆ, ਘਰ ਦੇ ਵਿੱਚ ਹਰ ਚੀਜ਼ ਦੀ ਖੁੱਲ੍ਹ ਡੁੱਲ੍ਹ ਸੀ ਤੇ ਬਾਹਰ ਬੱਚਿਆਂ ਦੇ ਕੋਲ ਉੱਠਣਾ ਬੈਠਣਾ ਹੋ ਗਿਆ। ਅਜੇ 26-27 ਸਾਲ ਦਾ ਉਹ ਮੁੰਡਾ ਹੈ, ਚਿੱਟਾ ਲਾਉਣ ਲੱਗ ਪਿਆ। ਚਿੱਟਾ ਲਾਉਣ ਲੱਗ ਪਿਆ, ਚੰਗਾ ਲਾਉਂਦਾ ਰਿਹਾ, 5-7 ਹਜ਼ਾਰ ਦਾ ਖਰਚਾ ਵੱਧਦੇ ਵੱਧਦੇ ਹਜ਼ਾਰਾਂ ਦੇ ਵਿੱਚ, ਮਤਲਬ ਭਾਵ ਕਿ ਸੈਂਕੜੇ ਤੋਂ ਸ਼ੁਰੂ ਕੀਤਾ ਹੋਇਆ ਹਜ਼ਾਰਾਂ ਤੇ ਜਾ ਪਹੁੰਚਿਆ। ਫਿਰ ਸਾਡੇ ਬਾਰੇ ਉਹਨਾਂ ਨੂੰ ਪਤਾ ਲੱਗਦਾ ਹੈ, ਉਹਦੀ ਮਾਤਾ ਜੀ ਮੇਰੇ ਨਾਲ ਗੱਲ ਕਰਦੀ ਹੈ। ਮਾਤਾ ਬੜੀ ਸਿਆਣੀ ਹੈ, ਗੁਰਸਿੱਖ ਆ, ਔਰ ਜਦੋਂ ਸਾਡੇ ਕੋਲ ਲੈ ਕੇ ਆਉਂਦੇ ਆ, ਕਾਉਂਸਲਿੰਗ ਕਰਦੇ ਆ, ਫਿਰ ਅਸੀਂ ਉਸ ਬੱਚੇ ਨੂੰ ਦਵਾਈ ਦਿੰਦੇ ਆ, ਤਾਂ ਉਹ ਮੁੰਡਾ ਮਹਾਰਾਜ ਦੀ ਕਿਰਪਾ ਦੇ ਨਾਲ ਬੜੀ ਛੇਤੀ ਰਿਕਵਰ ਹੁੰਦਾ ਹੈ। ਸੰਗਤ ਦੇ ਜਿਹੜੇ ਉਹਦੇ ਸੀਗੇ ਕੰਟੈਕਟ ਸੀ, ਸਾਰੇ ਤੋੜ ਦਿੱਤੇ, ਫੋਨ ਉਹਦਾ ਲੈ ਕੇ ਰੱਖ ਲਿਆ ਘਰਦਿਆਂ ਨੇ। ਔਰ ਜਿਵੇਂ ਮੈਂ ਕਹਿੰਦਾ ਹੁੰਦਾ ਅਕਸਰ ਹੀ ਵੀ ਬੱਚਿਆਂ ਨੂੰ ਕੰਮ ਦੇ ਵਿੱਚ ਬਿਜੀ ਕਰਨਾ, ਕਿਉਂਕਿ ਵਿਹਲਾ ਮਨ ਸ਼ੈਤਾਨ ਦੀ ਟਕਸਾਲ, ਸਿਆਣਿਆਂ ਨੇ ਕਿਹਾ। ਜਦੋਂ ਬੰਦਾ ਵਿਹਲਾ ਹੁੰਦਾ ਤਾਂ ਉਹਦਾ ਮਨ ਜਿਹੜਾ ਉਹ ਆਸੇ-ਪਾਸੇ ਨੂੰ ਦੌੜਦਾ, ਬਹੁਤ ਭੱਜਦਾ ਹੈ। ਜਦੋਂ ਬੰਦਾ ਬਿਜੀ ਹੁੰਦਾ, ਭਾਵੇਂ ਆਪਣੇ ਕੰਮਾਂ 'ਚ ਬਿਜੀ ਕਰ ਲਈਏ, ਘਰ ਦੇ ਕੰਮਾਂ 'ਚ ਬਿਜੀ ਕਰ ਲਈਏ, ਐਕਸਰਸਾਈਜ਼ 'ਚ ਬਿਜੀ ਕਰ ਲਈਏ, ਸੇਵਾ 'ਚ ਬਿਜੀ ਕਰ ਲਈਏ, ਕਿਤੇ ਵੀ ਕਰ ਲਈਏ, ਫਿਰ ਥੋੜ੍ਹਾ ਜਿਹਾ ਮਨ ਅਸਤ ਵਿਅਸਤ ਹੋਇਆ ਰਹਿੰਦਾ ਹੈ। ਨਹੀਂ ਤਾਂ ਵਿਹਲੇ ਬੰਦੇ ਦਾ ਦਿਮਾਗ ਹਰ ਵੇਲੇ ਉੱਧਰ ਉੱਧਰ ਨੂੰ ਭੱਜੀ ਜਾਂਦਾ ਹੈ। ਸੋ ਦੋਸਤੋ, ਹੋਇਆ ਇੰਜ, ਦਵਾਈ ਸ਼ੁਰੂ ਕਰਤੀ ਅਸੀਂ, 5 ਦਿਨ ਦਵਾਈ ਦਿੱਤੀ 7000 ਰੁਪਏ ਦੀ, ਮੁੰਡਾ ਬਿਲਕੁਲ ਠੀਕ, ਕਿਸੇ ਤਰ੍ਹਾਂ ਦੀ ਕੋਈ ਤੋੜ ਨਹੀਂ ਆਈ, ਕੋਈ ਤੰਗੀ ਨਹੀਂ ਆਈ। ਅਗਲੀ ਵਾਰੀ ਫਿਰ ਮੇਰੇ ਕੋਲ ਆਉਂਦੇ ਆ ਉਹ, ਤਾਂ ਫਿਰ ਉਹਨੂੰ ਮੈਂ 6000 ਰੁਪਏ ਦਵਾਈ ਦਿੰਦਾ। ਔਰ ਉਹ ਜਿਹੜੀ ਪਹਿਲੇ 5 ਦਿਨ ਦੀ ਦਵਾਈ ਦਿੱਤੀ ਸੀ, ਉਹਨੇ ਲਗਭਗ 8 ਤੋਂ ਲੈ ਕੇ 10 ਦਿਨ ਦੇ ਵਿੱਚ ਉਹ ਦਵਾਈ ਖਾਧੀ। ਦੂਸਰੀ ਵਾਰੀ ਦੀ ਦਵਾਈ ਉਹਨੇ ਫਿਰ ਉਹ 10-12 ਦਿਨ ਦੇ ਵਿੱਚ ਖਾਧੀ। ਜਦੋਂ ਤੀਜੀ ਵਾਰੀ ਮੇਰੇ ਕੋਲ ਦਵਾਈ ਲੈਣ ਆਏ ਉਹ, ਤਾਂ ਮੈਨੂੰ ਪੁੱਛਦਾ, ਕਹਿੰਦੇ ਕਿੰਨੇ ਪੈਸੇ ਬਣੇ ਜੀ? ਕਿਉਂਕਿ ਗੱਲਬਾਤ ਸਾਰੀ ਅਸੀਂ ਕਰ ਲਈ, ਉਹਨੂੰ ਕੋਈ ਇਸੇ ਤਰ੍ਹਾਂ ਦੀ ਕੋਈ ਜ਼ਿਆਦਾ ਤਕਲੀਫ ਨਹੀਂ ਸੀ ਹੈ। ਔਰ ਉਹਨੇ ਘਰ ਦੇ ਵਿੱਚ ਖੁਸ਼ੀ ਦੀ ਗੱਲ ਇਹ ਹੋਈ ਕਿ ਇੱਕ ਦੋ ਡੰਗਰ ਪਹਿਲਾਂ ਸੀ ਉਹਨਾਂ ਕੋਲ, ਫਿਰ ਉਹਦੀ ਮਾਤਾ ਨੇ ਉਹਨੂੰ ਦੋ ਮੱਝਾਂ ਹੋਰ ਨਵੀਆਂ ਪਾ ਦਿੱਤੀਆਂ। ਉਹਨੇ ਨਾਲ ਦੀ ਨਾਲ ਡੇਅਰੀ ਫਾਰਮਿੰਗ ਦਾ ਕੰਮ ਸ਼ੁਰੂ ਕਰਤਾ। ਉਹਦੀ ਮਾਤਾ ਬੜੀ ਸਿਆਣੀ ਆ, ਮੈਨੂੰ ਵੀਰ ਜੀ ਕਹਿ ਕੇ ਕਹਿੰਦੀ, ਕਹਿੰਦੇ ਵੀ ਵੀਰ ਜੀ, ਕਹਿੰਦੀ ਪਹਿਲਾਂ ਤਾਂ ਤੁਹਾਡਾ ਧੰਨਵਾਦ ਬਈ, ਮੈਨੂੰ ਉਮੀਦ ਨਹੀਂ ਸੀ ਮੇਰਾ ਬੱਚਾ ਇਹ ਠੀਕ ਹੋ ਜਾਊਗਾ, ਪਰ ਕਹਿੰਦੀ ਵੀ ਤੁਸੀਂ ਕਿਰਪਾ ਕੀਤੀ, ਮਹਾਰਾਜ ਨੇ ਕਿਰਪਾ ਕੀਤੀ, ਮੇਰਾ ਬੱਚਾ ਬਿਲਕੁਲ ਠੀਕ ਹੈ, ਮੈਨੂੰ ਬਹੁਤ ਖੁਸ਼ੀ ਆ। ਸਾਨੂੰ ਵੀ ਖੁਸ਼ੀ ਹੁੰਦੀ ਹੈ ਜਦੋਂ ਕੋਈ ਕਿਸੇ ਦਾ ਬੱਚਾ ਠੀਕ ਹੁੰਦਾ ਹੈ। ਤਾਂ ਦੋਸਤੋ, ਜਦੋਂ ਮੈਨੂੰ ਉਹ ਮੁੰਡਾ ਪੁੱਛਣ ਲੱਗਿਆ ਵੀ ਕਿੰਨੇ ਪੈਸੇ ਬਣੇ, ਮੈਂ ਕਿਹਾ ਜੀ 5000 ਰੁਪਇਆ ਬਣਿਆ। ਤਾਂ ਉਹ ਕਹਿੰਦਾ ਜੀ ਪੈਸੇ ਕੁਛ ਘੱਟ ਕਰ ਲਓ। ਮੈਂ ਕਿਹਾ ਕਿਉਂ? ਕਹਿੰਦਾ ਜੀ 18,000 ਰੁਪਏ ਦਵਾਈ ਕਹਿੰਦਾ ਵੀ ਚਲੀ ਗਈ, ਕਹਿੰਦਾ ਮੇਰਾ 18,000 ਰੁਪਏ ਖਰਚ ਹੋ ਗਿਆ। ਮੈਂ ਕਿਹਾ ਅੱਛਾ, 18,000 ਖਰਚ ਹੋ ਗਿਆ? ਕਹਿੰਦਾ ਹਾਂਜੀ। ਤਾਂ ਫਿਰ ਮੈਂ ਕਿਹਾ ਚਿੱਟਾ ਕਿੰਨੇ ਕੁ ਦਾ ਲਾਇਆ? ਕਹਿੰਦਾ ਜੀ ਲਾ ਲਿਆ ਹੋਣਾ ਕੋਈ 60-70 ਲੱਖ ਰੁਪਏ ਦਾ। ਉਹਨੇ ਪੋਲਾ ਜਿਹਾ ਮੂੰਹ ਕਰਕੇ ਮੈਨੂੰ ਇਹ ਗੱਲ ਆਖੀ, ਕਹਿੰਦਾ ਮੈਂ 60-70 ਲੱਖ ਰੁਪਏ ਦਾ ਚਿੱਟਾ ਲਾ ਲਿਆ ਹੋਣਾ। ਸਾਹਮਣੇ ਮਾਤਾ ਜੀ ਬੈਠੇ ਸੀ ਨਾਲੇ, ਕਹਿੰਦੇ ਨਹੀਂ ਵੀਰ ਜੀ, ਬਿਲਕੁਲ ਝੂਠ ਬੋਲਦਾ, ਕਹਿੰਦੀ ਇਹ 1 ਕਰੋੜ ਤੋਂ ਉੱਤੇ ਦਾ ਪੈਸਾ ਚਿੱਟੇ 'ਚ ਬਰਬਾਦ ਕਰ ਚੁੱਕਿਆ। ਹੁਣ ਦੋਸਤੋ, ਤੁਸੀਂ ਆਪ ਹਿਸਾਬ ਲਾਓ ਵੀ ਜਿਹੜਾ ਬੰਦਾ ਚਿੱਟਾ ਤਾਂ 1 ਲੱਖ 1 ਕਰੋੜ ਰੁਪਏ ਦਾ ਪੀ ਸਕਦਾ ਹੈ, ਉਹ 18-20 ਹਜ਼ਾਰ ਰੁਪਏ ਦਵਾਈ ਖਾਣ ਲੱਗਿਆ ਕਿੰਨੀ ਤਕਲੀਫ ਮੰਨਦਾ ਹੈ। ਫਿਰ ਉਹਨੇ ਮੈਨੂੰ ਆਪਣੀ ਵੀ ਦੱਸੀ, ਕਹਿੰਦੇ ਮੈਂ ਹੁਣ, ਉਹਦੀ ਮਾਤਾ ਨੇ ਵੀ ਗੱਲ ਦੱਸੀ, ਕਹਿੰਦੇ ਭਾਜੀ, ਕਹਿੰਦੇ ਹੁਣ ਇਹ ਦੁੱਧ ਪਾਉਣ ਜਾਂਦਾ ਹੈ, ਇਹਨੇ ਹੁਣ ਮੱਝਾਂ ਰੱਖ ਲਈਆਂ, ਸਾਰਾ ਕੰਮ ਆਪ ਕਰਦਾ ਹੈ, ਦੁੱਧ ਚੋਂਦਾ ਹੈ। ਪਹਿਲਾਂ ਕਹਿੰਦੇ ਸਾਡੇ ਪਿੰਡ ਡੇਅਰੀ ਵਿੱਚ ਪਾਉਂਦਾ ਸੀ, ਉੱਥੇ ਉਹ ਜਿਹੜਾ ਡੇਅਰੀ ਵਾਲਾ ਸੀ ਫੈਟ ਘੱਟ ਕੱਢਦਾ ਸੀ। ਕਹਿੰਦੇ ਫਿਰ ਹੁਣ ਇਹ 3 ਕਿਲੋਮੀਟਰ ਦੂਰ ਦੁੱਧ ਰਿਕਸ਼ੇ 'ਤੇ ਪਾਉਣ ਜਾਂਦਾ ਹੈ। ਮੱਝਾਂ ਗਾਵਾਂ ਵਧਾ ਲਈਆਂ ਉਹਨੇ, ਮਤਲਬ ਕਿ ਉਹਨੂੰ ਫੈਟ ਦਾ ਵੀ ਇੱਕ ਇੱਕ ਫੈਟ ਦਾ, ਇੱਕ ਇੱਕ ਪੁਆਇੰਟ ਦਾ ਲਾਹਾ ਲੈਣ ਲੱਗ ਪਿਆ ਬੰਦਾ ਉਹ, ਜਦੋਂ ਉਹਨੇ ਨਸ਼ਾ ਛੱਡਿਆ। ਜਦੋਂ ਤੱਕ ਨਸ਼ਾ ਕਰਦਾ ਸੀ, ਉਦੋਂ ਤੱਕ ਉਹਨੂੰ ਕਰੋੜਾਂ ਰੁਪਏ ਦਾ, ਜਿਹੜੀ ਕਰੋੜਾਂ ਰੁਪਏ ਦੀ ਬਰਬਾਦੀ ਸੀ, ਉਹ ਵੀ ਨਹੀਂ ਦਿਖੀ। ਜਿਹੜੀ ਆਪਣੀ ਸਿਹਤ ਦੀ ਬਰਬਾਦੀ ਸੀ, ਉਹਨੂੰ ਉਹ ਵੀ ਨਹੀਂ ਦਿਖੀ। ਪਰ ਜਦੋਂ ਉਹ ਚਿੱਟਾ ਨਸ਼ਾ ਛੱਡ ਦਿੰਦਾ ਹੈ, ਤਾਂ ਦੇਖੋ ਫਿਰ ਉਹ ਇੱਕ ਇੱਕ ਪੁਆਇੰਟ ਵਾਸਤੇ 3 ਕਿਲੋਮੀਟਰ ਦੂਰ ਜਾਂਦਾ ਹੈ ਦੁੱਧ ਪਾਉਣ ਵਾਸਤੇ। ਔਰ ਜਿਹੜੀ ਸਾਡੀ ਦਵਾਈ ਹੈ, ਫਿਰ ਉਹਨੂੰ ਉਹ ਵੀ ਬੜੀ ਮਹਿੰਗੀ ਲੱਗਣ ਲੱਗਦੀ ਹੈ। ਕਹਿੰਦਾ ਜੀ ਮੈਂ 18-20 ਹਜ਼ਾਰ ਰੁਪਏ ਦਵਾਈ ਕਹਿੰਦਾ ਮੈਂ ਖਾ ਲਈ, ਭਾਵ ਕਿ ਕਹਿੰਦਾ ਵੀ ਤਕਲੀਫ ਹੁੰਦੀ ਹੈ ਜੀ ਦਵਾਈ ਲੈਂਦੇ ਆ।
ਸੋ ਦੋਸਤੋ, ਜਦੋਂ ਤੁਸੀਂ ਐਡਿਕਸ਼ਨ 'ਚ ਹੁੰਦੇ ਹੋ, ਉਦੋਂ ਤੁਹਾਨੂੰ ਕਿਸੇ ਵੀ ਨਫੇ ਨੁਕਸਾਨ ਬਾਰੇ ਕੋਈ ਸਾਨੂੰ ਮਤਲਬ ਨਹੀਂ, ਕੋਈ ਵਾਸਤਾ ਨਹੀਂ ਹੁੰਦਾ। ਕਿੰਨਾ ਅਸੀਂ ਨੁਕਸਾਨ ਕਰਦੇ ਹਾਂ, ਕਿੰਨਾ ਆਪਣਾ ਨੁਕਸਾਨ ਕਰਦੇ ਹਾਂ, ਕਿੰਨਾ ਆਪਣੇ ਪਰਿਵਾਰ ਦਾ ਨੁਕਸਾਨ ਕਰਦੇ ਹਾਂ, ਕਿੰਨਾ ਆਪਣੇ ਸਰੀਰ ਦਾ ਨੁਕਸਾਨ ਕਰਦੇ ਹਾਂ, ਕਿੰਨਾ ਕੁ ਸਮਾਜਿਕ ਤੌਰ 'ਤੇ ਰਿਸ਼ਤਿਆਂ ਦੀ ਬਰਬਾਦੀ ਕਰਦੇ ਹਾਂ। ਪਰ ਜਦੋਂ ਅਸੀਂ ਕੰਮ ਕਰਨ ਲੱਗ ਜਾਂਦੇ ਹਾਂ, ਨਸ਼ਾ ਛੱਡ ਕੇ ਐਡਿਕਸ਼ਨ 'ਚੋਂ ਨਿਕਲ ਕੇ ਅਸੀਂ ਫਿਰ ਇੱਕ ਨਵੀਂ ਜ਼ਿੰਦਗੀ ਵੱਲ ਕਦਮ ਪੁੱਟਦੇ ਹਾਂ, ਫਿਰ ਸਾਨੂੰ ਆਹ ਦਵਾਈ 'ਤੇ ਦਿੱਤਾ ਹੋਇਆ 4000 ਰੁਪਇਆ ਇਹ ਵੀ ਸਾਨੂੰ ਵੱਧ ਲੱਗਦਾ ਹੈ ਕਿ ਇਹ ਵੀ ਦਵਾਈ ਸਾਨੂੰ ਘੱਟ ਦੇ ਵਿੱਚ ਮਿਲ ਜੇ। ਔਰ ਸਭ ਤੋਂ ਵਡੱਪਣ ਉਸ ਪਰਿਵਾਰ ਦਾ ਇਹ ਰਿਹਾ ਕਿ ਉਹਨਾਂ ਦੇ ਕੋਲੇ ਇੱਕ ਮੇਡ ਸੀ ਘਰ, ਉਹਨਾਂ ਦੇ ਕੰਮ ਕਰਦੀ ਸੀ ਬੀਬੀ ਹੈ, ਉਹ ਯੂਪੀ ਦੀ ਆ, ਉਹਨਾਂ ਦੇ ਕੋਲ ਕੰਮ ਕਰਦੀ ਸੀ ਘਰੇ। ਉਹਦਾ ਮੁੰਡਾ ਵੀ ਕਿਸੇ ਟਰੱਕ 'ਤੇ ਚਲਾ ਗਿਆ ਸੀ ਔਰ ਉਹ ਟਰੱਕ 'ਤੇ ਜਾਂਦਾ ਜਾਂਦਾ ਮੁੰਡਾ ਜਦੋਂ ਗਾਹਾਂ ਟਰੱਕ ਵਾਲਾ ਵੀ ਚਿੱਟਾ ਲਾਉਂਦਾ ਸੀ, ਉਹਨੂੰ ਵੀ ਉਹਨੇ ਚਿੱਟਾ ਲਾਉਣ ਲਾ ਦਿੱਤਾ। ਦੇਖੋ, ਇਹ ਵੀ ਸਾਡੀ ਬਹੁਤ ਵੱਡਾ ਇਹ ਬਲੰਡਰ ਕੰਮ ਹੈ, ਬਹੁਤ ਵੱਡੀ ਗਲਤੀ ਆ ਜੇ ਆਪਾਂ ਕਿਸੇ ਦੇ ਬੱਚੇ ਨੂੰ ਇਸ ਤਰ੍ਹਾਂ ਚਿੱਟਾ ਲਾਉਣ ਲਾ ਦਈਏ ਜਾਂ ਕੋਈ ਵੀ ਨਸ਼ਾ ਲਾ ਦਈਏ, ਇਹ ਨਹੀਂ ਕਰਨਾ ਚਾਹੀਦਾ। ਤਾਂ ਉਸ ਪਰਿਵਾਰ ਨੇ, ਉਸ ਵੀਰ ਨੇ ਫਿਰ ਦੋ ਤਿੰਨ ਵਾਰੀ ਮੇਰੇ ਕੋਲੋਂ ਦਵਾਈ ਆਪ ਆਪਣੇ ਪੱਲੇ ਤੋਂ ਪੈਸੇ, ਜਿਹੜੇ ਉਹ ਡੇਅਰੀ 'ਚ ਦੁੱਧ ਪਾਉਂਦਾ ਸੀ ਉਹਦੇ 'ਚੋਂ ਪੈਸੇ ਬਚਾ ਕੇ ਲਗਭਗ ਉਹ ਤਿੰਨ ਕੁ ਵਾਰੀ ਦਵਾਈ ਉਸ ਮਰੀਜ਼ ਵਾਸਤੇ ਆਪ ਮੇਰੇ ਕੋਲੋਂ ਆ ਕੇ ਲੈ ਕੇ, ਦੇਖੋ ਡੀਜ਼ਲ ਵੀ ਫੂਕਦਾ ਰਿਹਾ, ਆਪਣਾ ਕੰਮ ਵੀ ਛੱਡਦਾ ਰਿਹਾ। ਇੱਕ ਵਾਰੀ ਆਪਣੀ ਮਾਂ, ਇੱਕ ਵਾਰੀ ਉਹਨੂੰ ਵੀ ਲੈ ਕੇ ਆਇਆ ਸੀ ਨਾਲ ਮੁੰਡੇ ਨੂੰ, ਕਾਉਂਸਲਿੰਗ ਵੀ ਕੀਤੀ ਮੈਂ ਉਹਦੀ। ਤਾਂ ਤਿੰਨ ਕੁ ਵਾਰੀ ਦਵਾਈ, ਮਤਲਬ 15-18 ਹਜ਼ਾਰ ਰੁਪਏ ਦਵਾਈ ਉਹ ਫਿਰ ਉਹਦੇ 'ਤੇ ਵੀ ਉਹਨੇ ਖਰਚਿਆ। ਦੇਖੋ, ਆਪਣੀ ਭਾਵੇਂ ਉਹਨੂੰ ਤਕਲੀਫ ਹੁੰਦੀ ਸੀ ਕਿ ਹਾਂ ਮੈਂ ਦਵਾਈ 'ਤੇ ਵੀ ਮੈਂ ਇੰਨੇ ਪੈਸੇ ਖਰਚ ਦਿੱਤੇ, ਪਰ ਜਦੋਂ ਨਸ਼ਾ ਕਰਦਾ ਸੀ ਉਦੋਂ ਕਰੋੜਾਂ ਰੁਪਏ ਦਾ ਵੀ ਨੁਕਸਾਨ ਉਹਨੂੰ ਨਹੀਂ ਸੀ ਦਿਖਦਾ। ਜਦੋਂ ਠੀਕ ਹੋਇਆ ਫਿਰ ਉਹਨੇ ਇੱਕ ਮਰੀਜ਼ ਹੋਰ ਵੀ ਠੀਕ ਕੀਤਾ ਨਾਲ, ਔਰ ਉਹ ਵੀ ਪੱਲੇ 'ਤੇ ਪੈਸੇ ਲਾ ਕੇ। ਇਹ ਉਸ ਪਰਿਵਾਰ ਦਾ, ਉਸ ਵੀਰ ਦਾ ਬਹੁਤ ਵੱਡਾ ਬੜੱਪਣ ਆ ਤੇ ਮਹਾਰਾਜ ਕਿਰਪਾ ਕਰੇ ਉਹਨੂੰ ਚੜ੍ਹਦੀ ਕਲਾ ਬਖਸ਼ੇ। ਹੁਣ ਵੀ ਵੀਰ ਬਿਲਕੁਲ ਠੀਕ ਠਾਕ ਆ। ਸਾਡੇ ਲਾਗਲੇ ਪਿੰਡ ਦੇ ਵਿੱਚ ਉਹਦਾ ਅਫੇਅਰ ਚੱਲਦਾ ਹੈ ਪਿਛਲੇ 4 ਸਾਲ ਤੋਂ, ਤੇ ਮੈਨੂੰ ਉਹਨੇ ਵਿਚੋਲਾ ਬਣਨ ਵਾਸਤੇ ਵੀ ਕਿਹਾ। ਮੈਂ ਕੋਸ਼ਿਸ਼ ਕਰਾਂਗਾ, ਵਾਹਿਗੁਰੂ ਕਿਰਪਾ ਕਰੇ, ਕਿਉਂਕਿ ਜਦੋਂ ਮਰੀਜ਼ ਐਡਿਕਸ਼ਨ 'ਚ ਹੁੰਦਾ ਉਹਨੂੰ ਕੋਈ ਵੀ ਰਿਸ਼ਤਾ ਨਹੀਂ ਕਰਦਾ। ਤੇ ਹੁਣ ਲਗਭਗ ਉਹਨੂੰ ਕਾਫੀ ਚਿਰ ਹੋ ਗਿਆ, 6 ਕੁ ਮਹੀਨੇ ਤੋਂ ਉੱਪਰ ਹੋ ਗਏ, ਉਹ ਬਿਲਕੁਲ ਐਨ ਆਪਣਾ ਕੰਮ ਕਾਰ ਕਰ ਰਿਹਾ। ਨਹੀਂ, ਸਾਲ ਦੇ ਕਰੀਬ ਹੋ ਗਿਆ, ਸਾਲ ਦੇ ਕਰੀਬ ਹੋ ਗਿਆ। 6 ਮਹੀਨੇ ਤੋਂ ਮੈਨੂੰ ਉਹ ਜਿਹੜਾ ਦੂਸਰਾ ਮਰੀਜ਼ ਸੀ ਉਹਨੂੰ ਲੈ ਕੇ ਆਇਆ ਸੀ 6 ਮਹੀਨੇ ਪਹਿਲਾਂ, ਤਾਂ ਬਿਲਕੁਲ ਠੀਕ ਆ। ਮੈਨੂੰ ਅੱਜ ਗੱਲ ਯਾਦ ਆ ਰਹੀ ਸੀ ਕਿ 1 ਕਰੋੜ ਰੁਪਏ ਦਾ ਚਿੱਟਾ ਲਾਉਣ ਵਾਲਾ ਬੰਦਾ ਕਿਸੇ ਇੱਕ ਮਰੀਜ਼ ਨੂੰ ਹੋਰ ਨੂੰ ਪੱਲੇ 'ਤੇ ਪੈਸੇ ਲਾ ਕੇ ਠੀਕ ਵੀ ਕਰ ਸਕਦਾ ਹੈ ਔਰ ਆਪਣੀ ਦਵਾਈ ਖਾਣ ਲੱਗਿਆ ਤਕਲੀਫ ਵੀ ਮੰਨਦਾ ਹੈ। ਸੋ ਦੋਸਤੋ, ਇਸ ਤਰ੍ਹਾਂ ਦੀ ਵੀਡੀਓ ਹੋਰ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਜੇ ਕੋਈ ਤੁਹਾਡੀ ਰਿਕੁਆਇਰਮੈਂਟ ਹੈ, ਤੁਹਾਡਾ ਕੋਈ ਰਿਸ਼ਤੇਦਾਰ, ਕੋਈ ਦੋਸਤ, ਕੋਈ ਆਂਢੀ ਗੁਆਂਢੀ ਕਿਸੇ ਵੀ ਨਸ਼ੇ ਦਾ ਸ਼ਿਕਾਰ ਆ, ਉਹਨੂੰ ਬਚਾਉਣ ਵਾਸਤੇ ਸਾਡੇ ਤੱਕ ਪਹੁੰਚ ਕਰੋ, ਅਪਰੋਚ ਕਰੋ। ਮੈਡੀਸਿਨ ਇੰਨੀ ਵਧੀਆ ਹੈ ਕਿ ਮਰੀਜ਼ ਥੋੜ੍ਹੀ ਤੋਂ ਥੋੜ੍ਹੀ ਦਵਾਈ ਖਾ ਕੇ ਵੀ ਠੀਕ ਹੋ ਸਕਦਾ ਹੈ। ਗੁਰੂ ਕਿਰਪਾ ਕਰੇ, ਸਰਬੱਤ ਦਾ ਭਲਾ ਮੰਗਦੇ ਹੋਏ ਰੱਬ ਰਾਖਾ।